ਸਵਾਗਤ ਹੈ ਜੀ ਤਮਾਮ ਦਰਸ਼ਕਾਂ ਦਾ, hoshiarpur news ਦੇਖ ਰਹੇ ਮੈਂ chetan kashyap। ਤੇ ਇਹ ਤਸਵੀਰਾਂ ਤੁਹਾਨੂੰ ਅਸੀਂ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਤੋਂ ਇੱਕ tipper ਹੈ, ਨੰਬਰ ਪਲੇਟ ਤੇ ਨੰਬਰ ਵੀ ਹੈ, ਤੁਸੀਂ ਪੜ੍ਹ ਸਕਦੇ ਹੋ PB 13 BM 3656। ਸੋ ਇਹ ਸਿੱਧੇ ਤੌਰ ਤੇ ਦੇਖੋ, ਇਹ ਕਾਨੂੰਨ ਦੇ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਉਡਾ ਰਿਹਾ ਹੈ। ਇਹ ਮਿੱਟੀ ਲੈ ਕੇ ਜਾ ਰਿਹਾ ਹੈ। ਇਹ tipper ਸ਼ਹਿਰ ਦੇ ਵਿੱਚ ਹੁਣ ਐਂਟਰ ਕਰ ਚੁੱਕਿਆ ਹੈ। ਹਾਲਾਂਕਿ ਚਲੋ ਪਹਿਲਾਂ ਤਾਂ ਦਿਨ ਦੇ ਸਮੇਂ ਵੱਡੀਆਂ ਗੱਡੀਆਂ, ਜਿਹੜੇ ਭਾਰੀ ਹੈਵੀ ਵਾਹਨ ਨੇ, ਉਹ ਸ਼ਹਿਰ ਦੇ ਵਿੱਚ ਅਲਾਓ ਨਹੀਂ ਹੈਗੇ, ਤੇ ਜੇਕਰ ਇਜਾਜ਼ਤ ਹੋਵੇਗੀ ਤਾਂ ਆਪਾਂ ਸਮਝ ਸਕਦੇ ਹਾਂ ਕਿ ਕਿਤੇ ਜ਼ਰੂਰੀ ਜਾਂ ਕਿਸੇ ਮੁਹੱਲੇ ਦੇ ਵਿੱਚ ਕਿਤੇ ਭਰਤੀ ਪੈ ਰਹੀ ਹੋਵੇਗੀ, ਉੱਥੇ ਜਾਣਾ ਹੋਵੇਗਾ। ਪਰੰਤੂ ਇੱਕ ਲਾਪਰਵਾਹੀ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੋਲਾ ਮਹੱਲਾ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚੋਂ ਸੰਗਤ ਹੈ। ਇਹ ਤੁਸੀਂ ਜਾਮ ਵੀ ਵੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਪਰੰਤੂ ਇਹ ਮਿੱਟੀ tipper ਚਾਲਕ ਦੀ ਇੱਕ ਵੱਡੀ ਲਾਪਰਵਾਹੀ ਹੈ ਕਿ ਉਹ tipper ਦੇ ਵਿੱਚ ਜੋ ਵੀ ਮਿੱਟੀ ਲੈ ਜਾ ਰਿਹਾ, ਉਸ ਨੂੰ ਤਰਪਾਲ ਦੇ ਨਾਲ ਢੱਕਿਆ ਨਹੀਂ ਹੋਇਆ, ਤੇ ਜਦੋਂ ਇਹ tipper ਇਹ ਤੇਜ਼ ਗਤੀ ਦੇ ਨਾਲ ਚੱਲਦਾ ਹੈ ਤਾਂ ਅਸੀਂ ਪਿੱਛੋਂ ਕਾਫੀ ਪਿੱਛੋਂ ਇਸ ਨੂੰ ਫੋਲੋ ਕਰਦੇ ਆ ਰਹੇ ਸੀ, ਤਾਂ ਇਹਦੇ ਮਿੱਟੀ ਉੱਡ ਕੇ ਹੈ ਜਿਹੜੀ ਉਹ ਜੋ ਦੋ ਪਹੀਆ ਵਾਹਨ ਵਾਲੇ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਹ ਘੱਟਾ ਪੈ ਰਿਹਾ ਹੈ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅਜਿਹੇ tipper ਚਾਲਕਾਂ ਤੇ ਮਾਲਕਾਂ ਤੇ ਜਿਹੜਾ ਸ਼ਿਕੰਜਾ ਕੱਸਿਆ ਜਾਵੇ। ਇੱਕ ਵਾਰ ਮੁੜ ਤੋਂ ਮੈਂ ਨੰਬਰ ਦੁਹਰਾ ਦਿੰਦਾ, PB 13 BM 3656 tipper ਦਾ ਨੰਬਰ ਹੈ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜੀਆਂ ਜ਼ੂਮ ਕਰਕੇ ਪ੍ਰੀਤ ਜੀ ਇਹ ਤਸਵੀਰਾਂ ਦਿਖਾ ਦਿੱਤੀਆਂ ਜਾਣ। ਤਾਂ ਇਹ ਸਿੱਧੇ ਤੌਰ ਤੇ ਕਾਨੂੰਨ ਨਿਯਮਾਂ ਦੀਆਂ ਧੱਜੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ, ਕਿਉਂਕਿ ਹਦਾਇਤਾਂ ਨੇ ਸਰਕਾਰ ਦੀਆਂ, ਟ੍ਰੈਫਿਕ police ਦੀਆਂ, ਕਿ ਜੇਕਰ ਤੁਸੀਂ ਕਿਤੇ ਵੀ ਰੇਤਾ, ਬਜਰੀ, ਮਿੱਟੀ ਲੈ ਕੇ ਜਾ ਰਹੇ ਹੋ ਤਾਂ ਉਸ ਨੂੰ ਜ਼ਰੂਰ ਹੈ ਜਿਹੜਾ ਉਹ ਢੱਕ ਕੇ ਰੱਖਿਆ ਜਾਵੇ, ਤਾਂ ਜੋ ਕਿਉਂਕਿ ਜਦੋਂ ਸੁਭਾਵਿਕ ਹੈ ਕੋਈ ਵੀ ਵਾਹਨ ਤੇਜ਼ ਗਤੀ ਦੇ ਨਾਲ ਚੱਲਦਾ ਹੈ, ਪਹਿਲਾਂ ਤਾਂ ਇਹ tipper ਹੈ ਜਿਹੜੇ ਇਹ ਓਵਰਲੋਡ ਹੁੰਦੇ ਨੇ, ਤਾਂ ਇੱਕ ਇਸ ਤਰ੍ਹਾਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਓਵਰਲੋਡ ਹੋ ਕੇ, ਤਾਂ ਦੂਸਰਾ ਕਿਸ ਢੰਗ ਨਾਲ ਧੱਜੀਆਂ ਉਡਾਈਆਂ ਜਾ ਰਹੀਆਂ ਨੇ, tipper ਨੂੰ ਜਿਹੜਾ ਬਿਲਕੁਲ ਵੀ ਢੱਕਿਆ ਨਹੀਂ ਗਿਆ ਹੋਇਆ, ਤੇ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਸ਼ਹਿਰ ਦੇ ਵਿੱਚੋਂ ਵਿਚਕਾਰ ਇਹ ਜਿਹੜਾ tipper ਜਾ ਰਿਹਾ ਹੈ, ਹੋ ਸਕਦਾ ਹੈ ਊਨਾ ਰੋਡ ਨੂੰ ਲੰਘਣਾ ਹੋਵੇ ਜਾਂ ਕਿਤੇ ਹੋਰ ਪਾਸੇ ਨੂੰ ਜਾਣਾ ਹੋਵੇ, ਬਜਵਾੜਾ ਬਾਈਪਾਸ ਤੋਂ ਵੀ ਇਹ tipper ਹੈ ਜਿਹੜਾ ਉੱਥੋਂ ਸਾਈਡ ਨੂੰ ਜਾ ਸਕਦਾ ਹੈ। ਪਰੰਤੂ ਇਹ tipper ਹੈ ਸਿੱਧੇ ਤੌਰ ਤੇ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ ਤੇ ਕਿਸੇ ਵੱਡੇ ਹਾਦਸੇ ਦਾ ਇਹ ਕਾਰਨ ਬਣ ਸਕਦਾ ਹੈ, ਕਿਉਂਕਿ ਇਹਨੂੰ ਢੱਕਣਾ ਜਿਹੜਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਇਸ ਸੜਕ ਤੇ ਤਾਂ ਵੈਸੇ ਹੀ ਆਮ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਭੀੜ ਭੜੱਕਾ ਹੁੰਦਾ ਹੈ, ਤੇ ਦੂਸਰਾ ਹੋਲੇ ਮਹੱਲੇ ਕਰਕੇ ਹੁਣ ਤਾਂ ਕਾਫੀ ਜ਼ਿਆਦਾ ਹੋਰ ਵੀ ਭੀੜ ਹੈ ਜਿਹੜੀ ਉਹ ਇਸ ਮਾਰਗ ਤੇ ਸਾਨੂੰ ਵੇਖਣ ਨੂੰ ਮਿਲ ਸਕਦੀ ਹੈ। ਸੋ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤਾਂ ਜੋ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚੇ, ਤਾਂ ਇਸ ਤੇ ਜਿਹੜੀ ਸਖਤ ਕਾਰਵਾਈ ਹੋਵੇ। ਜੋ ਵੀ ਟ੍ਰੈਫਿਕ police ਨੇ ਕਾਰਵਾਈ ਕਰਨੀ ਹੈ, ਪ੍ਰਸ਼ਾਸਨ ਨੇ ਕਰਨੀ ਹੈ, ਚਲਾਨ ਕੱਟਣਾ ਹੈ, ਜਾਂ ਕਿਉਂਕਿ ਇੱਕ ਤਾਂ ਓਵਰਲੋਡ ਹੈ ਤੇ ਦੂਜਾ ਜਿਹੜਾ ਬਿਨਾਂ ਢੱਕੇ ਹੋਏ ਉਹ tipper ਹੈ ਸ਼ਹਿਰ ਦੇ ਵਿੱਚੋਂ ਜਿਹੜਾ ਉਹ ਗੁਜ਼ਰ ਰਿਹਾ। ਸੋ ਇਹ ਕਿਸੇ ਨਾ ਕਿਸੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਤਾਂ ਹੁਣ ਸਾਨੂੰ ਪਹਿਲਾਂ ਲੱਗਦਾ ਸੀ ਕਿ ਇਹ ਬਜਵਾੜੇ ਵੱਲ ਨੂੰ ਮੁੜੇਗਾ, ਪਰੰਤੂ ਹੁਣ ਇਹ ਸ਼ਹਿਰ ਦੇ ਬਿਲਕੁਲ ਵਿਚਕਾਰ ਇਹ tipper ਜਾ ਰਿਹਾ। ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਕਿਤੇ ਠੀਕ ਹੈ, ਜਾਣਾ ਹੋ ਸਕਦਾ ਹੈ, ਜ਼ਰੂਰੀ ਹੋ ਸਕਦਾ ਹੈ, ਪਰ ਇਸ ਤਰ੍ਹਾਂ ਦੀ ਕੁਤਾਹੀ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਜੇਕਰ ਕਿਸੇ ਦੀਆਂ ਅੱਖਾਂ ਦੇ ਵਿੱਚ ਘੱਟਾ ਪੈਂਦਾ ਹੈ ਉੱਡ ਕੇ, ਤਾਂ ਉਹ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ, ਜਿਸ ਨਾਲ ਕਿਸੇ ਦਾ ਵਿੱਤੀ ਨੁਕਸਾਨ ਹੋਣ ਦੇ ਨਾਲ ਨਾਲ ਜਾਨੀ ਨੁਕਸਾਨ ਵੀ ਉਹ ਹੋ ਸਕਦਾ ਹੈ।